ਟਾਡੇ 10 ਸਾਲ ਦੇ ਕਾਰਜਕਾਲ ਤੋਂ ਪੰਜਾਬ ਦੇ ਹਾਲਾਤ ਪਤਾ ਕੀ ਬਿਆਨ ਕਰਦੇ ਆ ਮੋਦੀ ਸਾਹਿਬ ਕਿ ਬਾਟਨੇ ਚਲੇ ਥੇ ਜ਼ਮੀਨ ਬਾਟਨੇ ਚਲੇ ਥੇ ਜ਼ਮੀਨ ਇਮਾਨ ਬਾਟ ਦਈਏ ਖੀਚ ਕੇ ਸਰਹੱਦਾਂ ਇਨਸਾਨ ਬਾਟ ਦਈਏ ਵਹੀਂ ਰੁਕ ਜਾਤੇ ਤੋ ਵੀ ਖੈਰ ਮਨਾਤੇ ਹਮ ਮੁੱਦੇ ਖਤਮ ਹੋਏ ਤੋ ਭਗਵਾਨ ਬਾਟ ਦਈਏ ਆ ਪੰਜਾਬ ਦੇ ਹਾਲਾਤ ਜਿਹੜੇ ਬਣ ਗਏ ਮੇਰੀ ਹੋਸ਼ ਦੇ ਵਿੱਚ ਇਹ ਪਹਿਲੀ ਚੋਣ ਆ ਜਿਹਦੇ ਉੱਤੇ ਪਬਲਿਕ ਇਹ ਡਿਸਕਸ਼ਨ ਨਹੀਂ ਕਰ ਰਹੀ ਕਿ ਡਵੈਲਪਮੈਂਟ ਕੀ ਆ ਇਹਦੇ ਫਾਇਦੇ ਕੀ ਹੋਣੇ ਆ ਇਹਦੇ ਨੁਕਸਾਨ ਕੀ ਹੋਣੇ ਆ ਬਲਕਿ ਚਰਚਾ ਪਤਾ ਕੀ ਛਿੜਦੀ ਆ ਸਵੇਰ ਤੋਂ ਸ਼ਾਮ ਤੱਕ ਕਿ ਹਿੰਦੂ ਕਿੱਧਰ ਵੋਟ ਪਾਊਗਾ ਸਿੱਖ ਕਿੱਧਰ ਵੋਟ ਪਾਊਗਾ ਔਰ ਲੋਕੇ ਨਹੀਂ ਓਪਨਲੀ ਖੁੱਲੇ ਆਮ ਲੋਕ ਇਹ ਚਰਚਾ ਕਰਨ ਲੱਗ ਪਏ ਹਿੰਦੂ ਸਿੱਖ ਦਾ ਪਾੜਾ ਇੰਨਾ ਵੱਧ ਗਿਆ ਕਿ ਮੂੰਹ ਦੇ ਉੱਤੇ ਇੱਕ ਦੂਜੇ ਨੂੰ ਬੁਲਾਉਂਦੇ ਆ ਰਾਮ ਰਾਮ ਸਤ ਸ੍ਰੀ ਅਕਾਲ ਤੇ ਜਦੋਂ ਕਿਤੇ ਪਿੱਛੇ ਪਿੱਠ ਪਿੱਛੇ ਆ ਤੇ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ ਇਹ ਤੁਹਾਡੇ 10 ਸਾਲਾਂ ਦੀ ਦੇਨ ਹੈ ਮੋਦੀ ਸਾਹਿਬ ਪੰਜਾਬ ਚ ਵੋਟਾਂ ਦੀ ਖਾਤਰ ਇੱਕ ਡਰ ਦਾ ਮਾਹੌਲ ਜਿਹੜਾ ਪੈਦਾ ਕੀਤਾ ਗਿਆ ਇੱਕ ਡਰ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਰੋਜ਼ ਦੇਖਣ ਨੂੰ ਮਿਲ ਰਿਹਾ ਕਿ ਧਾਰਮਿਕ ਸਟੇਜਾਂ ਦੇ ਉੱਤੇ ਵੀ ਜਿੱਥੇ ਸਿਰਫ ਪ੍ਰਭੂ ਦਾ ਗੁਣਗਾਨ ਹੋਣਾ ਚਾਹੀਦਾ ਪ੍ਰਭੂ ਦਾ ਸਿਮਰਨ ਹੋਣਾ ਚਾਹੀਦਾ ਪ੍ਰਭੂ ਦੀਆਂ ਸਿੱਖਿਆਵਾਂ ਦਾ ਵਿਖਿਆਨ ਹੋਣਾ ਚਾਹੀਦਾ ਵਾ ਉਹਨਾਂ ਸਟੇਜਾਂ ਦੇ ਉੱਤੇ ਵੀ ਬੋਲਿਆ ਜਾ ਰਿਹਾ ਕਿ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਗੇ ਵਾਦ ਕਿਸਮਤੀ ਇਹ ਹੈ ਕਿ ਇਹ ਬੋਲਣ ਵਾਲੇ ਇਹ ਬੁਲਵਾਉਣ ਵਾਲੇ ਇਹ ਸੁਣ ਕੇ ਖੁਸ਼ ਹੋਣ ਵਾਲੇ ਅਜੇ ਤੱਕ ਇਹ ਤੈਅ ਹੀ ਨਹੀਂ ਕਰ ਪਾਏ ਕਿ ਤੁਸੀਂ ਸੀ ਰਾਮ ਜੀ ਨੂੰ ਲੈ ਕੇ ਆਏ ਹੋ ਜਾਂ ਰਾਮ ਨੂੰ ਤੁਸੀਂ ਲੈ ਕੇ ਆਉਣਾ ਵਾ ਜਾਂ ਰਾਮ ਜੀ ਤੁਹਾਨੂੰ ਲੈ ਕੇ ਆਏ ਆ ਇਹ ਤੁਹਾਡੀ ਸੋਚ ਹੈ ਲਹਨਤ ਹੈ ਮੀਆਂ ਲਹਨਤ ਹੈ ਮੀਆਂ ਖੁਦ ਮੈਂ ਖੁਦਾ ਡੂੰਡ ਰਹੇ ਹੋ ਐ ਬ੍ਰਾਹਮਣ ਐ ਸ਼ੇਖ ਐ ਸਰਦਾਰ ਤੁਮੇ ਕੈਸੇ ਮਿਲੇਗਾ ਤੁਮ ਲੋਗ ਖੁਦਾ ਬਣ ਕੇ ਖੁਦਾ ਡੂੰਡ ਰਹੇ ਹੋ ਤੁਸੀਂ ਤੇ ਆਪ ਹੀ ਰੱਬ ਬਣ ਗਏ ਯਾਰ ਕੱਲ ਨੂੰ ਕਾਲੀ ਵੀ ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਕਰਾਉਣ ਲੱਗ ਪੈਣਗੇ ਉੱਥੇ ਕਰਨਾ ਸ਼ੁਰੂ ਕਰ ਦੇਣਗੇ ਵੀ ਵੋਟਾ ਸਾਨੂੰ ਪਾਓ ਸਾਡੇ ਹੱਥਾਂ ਦੇ ਵਿੱਚ ਜਿਹੜਾ ਸਿੱਖ ਧਰਮ ਸੁਰੱਖਿਆਤ ਆ ਇਹ ਸੈਕੂਲਰਿਜ਼ਮ ਇਹ ਧਰਮ ਨਿਰਪੱਖਤਾ ਆ ਪੰਜਾਬ ਦੀ ਇੰਨੀ ਨਫ਼ਰਤ ਕਿਉਂ ਆ ਇੰਨਾ ਕਾਦਾ ਗਿਲਾ ਪੰਜਾਬ ਦੇ ਨਾਲ ਕਾਦੀ ਪੰਜਾਬ ਨਾਲ ਇੱਡੀ ਮਾਰ ਮਾਰ ਰਹੇ ਹੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇੰਨੇ ਬੁਰੇ ਤੇ ਅਸੀਂ ਲੋਕ ਹੈਗੇ ਹੀ ਨਹੀਂ ਕਿ ਇਤਨਾ ਚੁਬਨੇ ਲਗਾ ਹੂੰ ਤੁਮਕੋ ਛੁਰਾ ਤੋ ਨਹੀਂ ਹੂੰ ਇਤਨਾ ਚੁਬਨੇ ਲਗਾ ਹੂੰ ਤੁਮਕੋ ਛੁਰਾ ਤੋ ਨਹੀਂ ਹੂੰ ਜਾਨੀ ਤੂੰ ਬਤਾਤੇ ਹੋ ਜਿੰਨਾ ਮੇਰੇ ਬਾਰੇ ਵਿੱਚ ਓਤਨਾ ਬੁਰਾ ਤੂੰ ਨਹੀਂ ਵੱਲੋਂ ਪੰਜਾਬ ਨੂੰ ਤੁਸੀਂ ਇੰਨਾ ਜ਼ਿਆਦਾ ਬੁਰਾ ਦੱਸਣਾ ਸ਼ੁਰੂ ਕਰ ਦਿੱਤਾ ਇੰਨਾ ਬੁਰਾ ਤੇ ਪੰਜਾਬ ਹੈਗਾ ਹੀ ਨਹੀਂ ਜਿੰਨੀ ਇਹਦੀ ਭੰਡੀ ਪ੍ਰਚਾਰ ਤੁਸੀਂ ਸ਼ੁਰੂ ਕਰ ਦਿੱਤਾ 2022 ਦੇ ਵਿੱਚ ਮੋਦੀ ਸਾਹਿਬ ਪੰਜਾਬ ਦੌਰੇ ਦੇ ਉੱਤੇ ਆਏ ਸੀ ਤੁਹਾਨੂੰ ਚੰਨੀ ਦੀ ਕਿਸਾਨਾਂ ਦੀ ਇਸ ਹਰਕਤ ਦੇ ਉੱਤੇ ਇੰਨਾ ਗੁੱਸਾ ਆਇਆ ਤੁਸੀਂ ਪੰਜਾਬ ਨੂੰ ਦੇਣਾ ਤੇ ਕੀ ਸੀਗਾ ਇਹਦੇ ਉਲਟ ਤੁਸੀਂ ਇੱਕ ਸਟੇਟਮੈਂਟ ਦਿੱਤੀ ਵੀ ਮੈਂ ਪੰਜਾਬ ਤੋਂ ਬਚ ਕੇ ਆ ਗਿਆ ਕੀ ਮੈਸੇਜ ਗਿਆ ਤੁਹਾਡਾ ਦੁਨੀਆ ਦੇ ਵਿੱਚ ਕਿ ਪੰਜਾਬੀ ਬਹੁਤ ਖਤਰਨਾਕ ਨੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਮੋਦੀ ਸਾਹਿਬ ਤੁਸੀਂ ਵੀ ਕਿ ਮਜ਼ਦੂਰ ਨੂੰ ਕਿਸਾਨ ਨਾਲ ਲੜਾਇਆ ਮਾਪੇ ਨੂੰ ਸੰਤਾਨ ਨਾਲ ਲੜਾਇਆ ਅਫਸਰ ਨੂੰ ਜਵਾਨ ਨਾਲ ਲੜਾਇਆ ਤੇ ਕਬਰਸਤਾਨ ਨੂੰ ਸ਼ਮਸ਼ਾਨ ਨਾਲ ਲੜਾਇਆ ਆ ਤੁਸੀਂ ਪੰਜਾਬ ਨੂੰ ਦਿੱਤਾ ਆ ਤੁਹਾਡੀ ਪੰਜਾਬ ਦੇ ਵਿੱਚ ਦੇਣ ਆ ਮੋਦੀ ਸਾਹਿਬ ਆ ਪੰਜਾਬ ਨੂੰ ਕਿਤਾ ਸੋਚੋ ਤੇ ਸਹੀ ਤੁਹਾਨੂੰ ਸਾਰਾ ਹੀ ਪਤਾ ਵਾ ਦੁਨੀਆ ਚ ਚਲਾਉਂਦੇ ਹੋ ਤੁਸੀਂ ਇੰਨੀ ਇੰਟੈਲੀਜੈਂਸ ਆ ਤੁਹਾਡੀ ਮੈਨੂੰ ਇਹ ਦੱਸੋ ਪੰਜਾਬੀ ਕੋ ਟੈਕਸ ਕੱਟ ਦਿੰਦੇ ਆ ਕਿਹੜੀ ਚੀਜ਼ ਆ ਮੈਂ ਤੁਹਾਨੂੰ ਕਹਿੰਨਾ ਦੁੱਧ ਆਂਡਾ ਦਹੀਂ ਗੁੜ ਸ਼ਹਿਦ ਸਬਜੀ ਲੂਣ ਇਹਨੂੰ ਛੱਡ ਕੇ ਕੋਈ ਇੱਕ ਆਈਟਮ ਦੱਸ ਦਿਓ ਜਿਹਦੇ ਉੱਤੇ ਪੰਜਾਬੀ 5 ਤੋਂ 28% ਤੱਕ ਟੈਕਸ ਨਹੀਂ ਲੰਦਾ ਬਾਹਰਲੇ ਦੇਸ਼ਾਂ ਨੂੰ ਤੁਹਾਡੇ ਕੋਲ ਵੱਧੂ ਫੰਡ ਨੇ ਇੱਕ ਪੰਜਾਬ ਲਈ ਕੁਝ ਨਹੀਂ ਹੈਗਾ ਕਿ ਆਪਣੇ ਲੋਕਾਂ ਨੂੰ ਮੈਂ ਬਚਾ ਲਵਾਂ ਇਹਨਾਂ ਦੇ ਉੱਤੇ ਕਿੰਨੀ ਮਾਰ ਵੱਜ ਰਹੀ ਆ ਮੇਰਾ ਖਿਆਲ ਆ ਜਿਹੜੇ-ਜਿਹੜੇ ਮੁਲਕ ਦੀ ਤੁਸੀਂ ਮਤ ਕੀਤੀ ਉਹ ਸਾਰੇ ਤੁਹਾਨੂੰ ਗਾਲਾਂ ਕੱਢਦੇ ਇੱਕ ਅੱਦੇ ਨੂੰ ਛੱਡ ਕੇ ਔਰ ਭਾਰਤ ਬਾਹਰ ਜਾਓ ਨਾ ਕੈਨੇਡਾ ਅਮਰੀਕਾ ਤੇ ਸਾਰੇ ਨਹੀਂ ਲੈਂਦੇ ਇੱਕ ਦੂਜੇ ਦੇ ਨਾਲ ਲੱਗਦੇ ਮੁਲਕ ਜਿਹੜੇ ਗੁਵਾਂਢੀ ਮੁਲਕ ਨੇ ਔਰ ਭਾਰਤ ਇੱਕ ਹੋ ਜਾ ਦੇਸ਼ ਤੁਸੀਂ ਬਣਾ ਦਿੱਤਾ ਜਿਹਦੇ ਗੁਵਾਂਢ ਦੇ ਵਿੱਚ ਕਿਸੇ ਨਾਲ ਨਹੀਂ ਬਣਦੀ ਇਹਦੀ ਔਰ ਸਾਰੇ ਇਹਨੂੰ ਗਾਲਾਂ ਕੱਢਦੇ ਨੇ ਇੱਕਾ ਦੁੱਕਾ ਨੂੰ ਛੱਡ ਕੇ ਪੰਜਾਬ ਦੀ ਜਵਾਨੀ ਪੰਜਾਬ ਨੂੰ ਬਚਾਉਣ ਲਈ ਤੁਸੀਂ ਕੀ ਮਤਲਬ ਸਾਡੇ ਲਈ ਕੀਤਾ ਕੀ ਆ ਤੁਸੀਂ ਕਿਉਂ ਨਹੀਂ ਮਤਲਬ ਇਹ ਪੰਜਾਬ ਲਈ ਕੁਝ ਕਰਦੇ ਇਹਨਾਂ ਲੋਕਾਂ ਲਈ ਕਿਉਂ ਨਹੀਂ ਕੁਝ ਤੁਸੀਂ ਇਹਨਾਂ ਨੂੰ ਦਿੰਦੇ ਤਬਾਹ ਹੋ ਗਿਆ ਪੰਜਾਬ ਮੋਦੀ ਸਾਹਿਬ ਔਰ ਬਾਹਰਲੇ ਲੋਕਾਂ ਨੂੰ ਤੁਸੀਂ ਪੈਸੇ ਵੰਡੀ ਜਾ ਰਹੇ ਹੋ ਤੇ ਪੰਜਾਬ ਗਰੀਬੀ ਦੇ ਵਿੱਚ ਗੁਰਬਤ ਦੇ ਵਿੱਚ ਜੀ ਰਿਹਾ ਇੱਥੇ ਨਾ ਜਵਾਨੀ ਬਚ ਰਹੀ ਆ ਨਾ ਇੱਥੇ ਕੋ ਪੰਜਾਬ ਦੀ ਪੰਜਾਬੀਅਤ ਬਚ ਰਹੀ ਆ ਔਰ ਬਾਹਰਲੇ ਦੇਸ਼ਾਂ ਨੂੰ ਪੈਸੇ ਤੁਸੀਂ ਦੇ ਰਹੇ ਹੋ ਤਾਂ ਪੰਜਾਬ ਦੀ ਜਵਾਨੀ ਪੰਜਾਬ ਦਾ ਪੈਸਾ ਜਿਹੜਾ ਬਾਹਰ ਜਾ ਰਿਹਾ ਪੰਜਾਬ ਦਾ ਸਕੂਨ ਪੰਜਾਬ ਦਾ ਅਮਨ ਮਾਨ ਸਭ ਖਤਮ ਹੋ ਰਿਹਾ ਸਿਹਤ ਸਿੱਖਿਆ ਪੰਜਾਬ ਚ ਕੁਝ ਵੀ ਨਹੀਂ ਬਚ ਰਿਹਾ ਨਾ ਸਕੂਲਾਂ ਚ ਪੜ੍ਹਾਈ ਰਹਿ ਗਈ ਆ ਨਾ ਪੰਜਾਬ ਕੋਲ ਪੈਸਾ ਨਾ ਕੋ ਕੰਮ ਹੈ ਦੁਨੀਆ ਭਰ ਨੂੰ ਨਾਜ ਦੇਣ ਵਾਲੇ ਪੰਜਾਬ ਦੀ ਹਾਲਤ ਪਤਾ ਕੀ ਆ ਮੋਦੀ ਸਾਹਿਬ ਇਹਦੇ ਉੱਤੇ ਤੁਸੀਂ ਕੀ ਕਰਦੇ ਹੋ ਇਹ ਪੰਜਾਬ ਦੀ ਹਾਲਤ ਬਣ ਗਈ ਵੀ ਦੇਸ਼ ਦਾ ਪੀਐਮ ਤੇ ਸੂਬੇ ਦਾ ਸੀਐਮ ਦਾਨ ਦੇ ਕੇ ਸਾਨੂੰ 5-5 ਕਿਲੋ ਆਟੇ ਦੇ ਰੂਪ ਦੇ ਵਿੱਚ ਫਖਰ ਮਹਿਸੂਸ ਕਰਦਾ ਔਰ ਲੋਕ ਆਟੇ ਦੇ ਰੂਪ ਦੇ ਵਿੱਚ ਭੀਖ ਖੈਰ ਲੈ ਕੇ ਮਾਨ ਮਹਿਸੂਸ ਕਰਦੇ ਆ ਆ ਪੰਜਾਬ ਦੇ ਅੰਨ ਦਾ ਵੀ ਹਾਲਤ ਹੋ ਗਈ 4 ਲੱਖ ਕਰੋੜ ਰੁਪਏ ਦਾ ਕਰਜ਼ਾ ਸਵਾ ਲੱਖ ਜਿਹੜਾ ਕਰਜ਼ਾ ਪਰ ਬੰਦੇ ਦੇ ਉੱਤੇ ਆ ਛੋਟੇ ਬੱਚੇ ਦੇ ਉੱਤੇ ਜੰਮਦੇ ਬੱਚੇ ਦੇ ਉੱਤੇ ਇੱਕ ਦਿਨ ਦੇ ਉੱਤੇ ਤੇ ਜਿਹੜਾ ਬੰਦਾ ਖੀਰ ਤੱਕ ਮਰਦਾ ਨਹੀਂ ਉਹਦੇ ਉੱਤੇ ਸਵਾ ਸਵਾ ਲੱਖ ਰੁਪਏ ਦਾ ਕਰਜ਼ਾ ਜਿਹਦਾ 1250 ਰੁਪਏ ਪਰ ਬੰਦਾ ਵਿਆਜ ਦਿੰਦਾ ਉਹਦੇ ਉੱਤੇ ਚੀਜ਼ਾਂ ਮਹਿੰਗੀਆਂ ਕਰਕੇ ਆ ਜਿਹੜੇ ਤੁਹਾਨੂੰ ਮੈਂ ਟੈਕਸ ਗਣਾਏ ਨੇ ਇਹ ਸਾਰਾ ਕੁਝ ਪੰਜਾਬ ਦੇ ਹਾਲਾਤ ਬਣੇ ਨੇ ਇਹਨੂੰ ਕਰਜ਼ੇ ਨੂੰ ਮਾਫ਼ ਕਰੋ ਇਹਨੂੰ ਐਲਾਨ ਕਰੋ 23 24 ਤਰੀਕ ਨੂੰ ਵੀ ਮੈਂ ਆ ਰਿਹਾ ਪੰਜਾਬ ਦਾ ਕਰਜ਼ਾ ਜਿਹੜਾ ਮੈਂ ਮਾਫ਼ ਕਰੂੰਗਾ ਬਾਹਰਲੇ ਸਟੇਟਾਂ ਦੇ ਵਿੱਚ ਤੁਹਾਨੂੰ ਅਤਵਾਰ ਨਾਲ ਲੜਾਈ ਲੜਨ ਲਈ ਤੁਸੀਂ ਪੈਸੇ ਦਿੰਦੇ ਫਿਰਦੇ ਹੋ ਸ਼੍ਰੀਲੰਕਾ ਨੂੰ ਤੁਸੀਂ ਹਜ਼ਾਰਾਂ ਕਰੋੜ ਰੁਪਏ ਦਿੱਤਾ ਤੇ ਜੇ ਪੰਜਾਬ ਨੇ ਮਾੜੇ ਦੌਰ ਦੇ ਦੌਰਾਨ ਲੜਾਈ ਲੜੀ ਆ ਤੇ ਉਹਦਾ ਕਰਜ਼ਾ ਕਿਉਂ ਨਹੀਂ ਮਾਫ਼ ਕੀਤਾ ਜਾ ਰਿਹਾ ਦੂਜਾ ਬਾਰਡਰ ਆ ਸਾਡਾ ਬਾਰਡਰ ਖੋਲ ਦਿਓ ਸਾਨੂੰ ਕਿਸੇ ਅੜਦੀ ਲੋੜ ਨਹੀਂ ਸਾਨੂੰ ਤੁਹਾਡੀ ਕਿਸੇ ਸਹੂਲਤ ਦੀ ਲੋੜ ਨਹੀਂ ਦੁਨੀਆ ਭਰ ਦੀਆਂ ਕੰਪਨੀਆਂ ਇੱਥੇ ਆ ਜਾਣੀਆਂ ਜੇ ਤੁਹਾਡੀ ਨੀਤ ਹੈ ਪੰਜਾਬ ਲਈ ਕੁਝ ਕਰਨ ਦੀ ਮੈਂ ਮੋਦੀ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੀ ਪੰਜਾਬ ਨੂੰ ਪਿਛਲੇ 10 ਸਾਲਾਂ ਦੇ ਵਿੱਚ ਦੇਣ ਕੀ ਹੈ ਤੁਸੀਂ ਪੰਜਾਬ ਦੇ ਹਾਲਾਤ ਕੀ ਸੀਗੇ ਤੇ ਪਿਛਲੇ 10 ਸਾਲਾਂ ਤੋਂ ਪੰਜਾਬ ਦੇ ਹਾਲਾਤ ਕੀ ਹੋ ਗਏ ਪੰਜਾਬ ਇੱਕ ਮੋਸਟ ਜਿਹੜੀ ਸੈਕੂਲਰ ਸਟੇਟ ਗਿਣਿਆ ਜਾਂਦਾ ਸੀ ਧਰਮ ਨਿਰਪੱਖ ਕਿ ਸਾਰੇ ਧਰਮਾਂ ਦੇ ਲੋਕ ਇੱਥੇ ਸਾਂਝੇ ਰਹਿੰਦੇ ਆ ਪਿਆਰ ਨਾਲ ਰਹਿੰਦੇ ਆ ਪੰਜਾਬ ਦੇ ਵਿੱਚ ਕਦੀ ਵੀ ਹਿੰਦੂ ਸਿੱਖ ਦਾ ਦੰਗਾ ਹਿੰਦੂ ਸਿੱਖ ਦੀ ਲੜਾਈ ਨਹੀਂ ਸੀ ਹੋਈ ਈਵਨ ਇੱਥੋਂ ਤੱਕ 1984 ਦੇ ਵਿੱਚ ਜਦੋਂ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੁੰਦਾ 1984 ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਦੰਗੇ ਹੁੰਦੇ ਆ ਕਦੀ ਵੀ ਲੜਾਈ ਇਹ ਨਹੀਂ ਬਣੀ ਕਿ ਹਿੰਦੂ ਵਰਸਸ ਸਿੱਖ ਕਦੀ ਵੀ ਇਹ ਮੁੱਦਾ ਨਹੀਂ ਬਣਿਆ ਹਿੰਦੂ ਵਰਸਸ ਸਿੱਖ ਹਾਂ ਇਹ ਮੁੱਦਾ ਜ਼ਰੂਰ ਬਣਿਆ ਕਾਂਗਰਸ ਵਰਸਸ ਸਿੱਖ ਜਾਂ ਕਾਂਗਰਸ ਵਰਸਸ ਹਰਮੰਦਰ ਸਾਹਿਬ 1984 ਚ ਦਿੱਲੀ ਦੰਗਿਆਂ ਦੇ ਬਾਵਜੂਦ ਵੀ ਪੰਜਾਬ ਚ ਕਦੀ ਵੀ ਕਿਸੇ ਹਿੰਦੂ ਪਰਿਵਾਰ ਦਾ ਨੁਕਸਾਨ ਦੰਗਿਆਂ ਦੇ ਰੂਪ ਦੇ ਵਿੱਚ ਨਹੀਂ ਹੋਇਆ ਹਾਂ ਅਤਵਾਦੀ ਕਟਨਾਵਾਂ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਉਹ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਉਹਦੇ ਵਿੱਚ ਹੋਇਆ ਹੋਊਗਾ ਪਰ ਹਿੰਦੂ ਸਿੱਖ ਦਾ ਮਸਲਾ ਕਦੀ ਵੀ ਪੰਜਾਬ ਦੇ ਵਿੱਚ ਨਹੀਂ ਰਿਹਾ ਜਿਹੜੇ ਹੁਣ ਹਾਲਾਤ ਬਣ ਗਏ ਆ ਇੱਥੋਂ ਤੱਕ ਕਿ 1984 ਤੋਂ ਬਾਅਦ ਵੀ ਬਹੁਤ ਸਾਰੇ ਹਿੰਦੂ ਪਰਿਵਾਰ ਸੀਗੇ ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਆਪਣਾ ਸਿੱਖ ਬਣਾਇਆ ਜਾਂਦਾ ਸੀਗਾ ਇਹ ਰਵਾਇਤ ਸੀਗੀ ਪੰਜਾਬ ਦੀ ਇਹ ਰਵਾਇਤ ਸੀਗੀ ਸਾਡੇ ਦੋਵਾਂ ਧਰਮਾਂ ਦੀ ਸਾਂਝੀ ਬਹੁ ਗਿਣਤੀ ਹਿੰਦੂ ਪਰਿਵਾਰਾਂ ਦੇ ਲਾਵਾ ਫੇਰੇ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੁੰਦੇ ਰਹੇ ਆ ਖੰਡ ਪਾਟ ਸਾਹਿਬ ਤੋਂ ਬਾਅਦ ਹੁੰਦੇ ਰਹੇ ਆ ਅੱਜ ਵੀ ਲੋਕ ਕਰਦੇ ਆ ਪਰ ਹੌਲੀ ਹੌਲੀ ਇਹ ਟ੍ਰੈਂਡ ਜਿਹੜਾ ਹੌਲੀ ਹੌਲੀ ਇਹ ਪ੍ਰਚਾਰ ਤੇ ਹੌਲੀ ਹੌਲੀ ਜਿਹੜੀ ਸਦ ਭਾਵਨਾ ਤੇ ਭਾਈਚਾਰਾ ਸੀਗਾ ਉਹ ਘਟ ਰਿਹਾ ਹਿੰਦੂ ਪਰਿਵਾਰਾਂ ਦੇ ਖੁਸ਼ੀ ਗਮੀ ਦੇ ਪ੍ਰੋਗਰਾਮ ਵੀ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਬਹੁ ਗਿਣਤੀ ਦੇ ਵਿੱਚ ਹੁੰਦੇ ਸੀਗੇ ਔਰ ਹਰਮੰਦਰ ਸਾਹਿਬ ਦੇ ਵਿੱਚ ਸ਼ਹਿਰੀ ਸਿੱਖਾਂ ਨਾਲੋਂ ਹਮੇਸ਼ਾ ਹੀ ਜਿਹੜੇ ਸ਼ਹਿਰੀ ਹਿੰਦੂ ਆ ਉਹਨਾਂ ਦੀ ਗਿਣਤੀ ਹਮੇਸ਼ਾ ਹੀ ਜ਼ਿਆਦਾ ਹੁੰਦੀ ਸੀ ਕਿ ਪਰ ਹੁਣ ਪਤਾ ਨਹੀਂ ਕੀ ਨਜ਼ਰ ਲੱਗ ਗਈ ਪੰਜਾਬ ਨੂੰ ਕਿਉਂਕਿ ਸਭ ਮੰਨਦੇ ਸੀਗੇ ਕਿ ਹਰਮੰਦਰ ਸਾਹਿਬ ਸਾਰਿਆਂ ਦਾ ਸਾਂਝਾ ਵਾ ਪਰ ਹੁਣ ਤੁਹਾਡੇ 10 ਸਾਲ ਦੇ ਕਾਰਜਕਾਲ ਤੋਂ ਪੰਜਾਬ ਦੇ ਹਾਲਾਤ ਪਤਾ ਕੀ ਬਿਆਨ ਕਰਦੇ ਆ ਮੋਦੀ ਸਾਹਿਬ ਕਿ ਵੰਡਨੇ ਚਲੇ ਥੇ ਜ਼ਮੀਨ ਵੰਡਨੇ ਚਲੇ ਥੇ ਜ਼ਮੀਨ ਇਮਾਨ ਵੰਟਦੀਏ ਖੀਚ ਕੇ ਸਰਹੱਦੇ ਇਨਸਾਨ ਵੰਟਦੀਏ ਵਹੀਂ ਰੁਕ ਜਾਤੇ ਤੋ ਵੀ ਖੈਰ ਮਨਾਤੇ ਹਮ ਮੁੱਦੇ ਖਤਮ ਹੋਏ ਤਾਂ ਭਗਵਾਨ ਵੰਡ ਦਈਏ ਆ ਪੰਜਾਬ ਦੇ ਹਾਲਾਤ ਜਿਹੜੇ ਬਣ ਗਏ ਆ ਔਰ ਮੈਂ ਜਿਹੜੀਆਂ ਗੱਲਾਂ ਕਰਨ ਲੱਗਾ ਇਹਨੂੰ ਬੀਜੇਪੀ ਵਾਲੇ ਖਾਸ ਕਰਕੇ ਜਿਹੜੇ ਲੋਕ ਮਤਲਬ ਭੇਡਾਂ ਦੇ ਤੌਰ ਤੇ ਵੀ ਕੁਝ ਨਹੀਂ ਵੇਖਣਾ ਤੇ ਸਿਰਫ ਇੱਕੋ ਪਾਸੇ ਤੁਰ ਪੈਣਾ ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ ਕਿ ਇਹਦੇ ਉੱਤੇ ਗੌਰ ਜ਼ਰੂਰ ਕਰਨ ਮੇਰੀ ਹੁਸ਼ ਦੇ ਵਿੱਚ ਇਹ ਪਹਿਲੀ ਚੋਣ ਹੈ ਜਿਹਦੇ ਉੱਤੇ ਪਬਲਿਕ ਇਹ ਡਿਸਕਸ਼ਨ ਨਹੀਂ ਕਰ ਰਹੀ ਕਿ ਡਵੈਲਪਮੈਂਟ ਕੀ ਆ ਇਹਦੇ ਫਾਇਦੇ ਕੀ ਹੋਣੇ ਆ ਇਹਦੇ ਨੁਕਸਾਨ ਕੀ ਹੋਣੇ ਆ ਬਲਕਿ ਚਰਚਾ ਪਤਾ ਕੀ ਛਿੜਦੀ ਆ ਸਵੇਰ ਤੋਂ ਸ਼ਾਮ ਤੱਕ ਕਿ ਹਿੰਦੂ ਕਿੱਧਰ ਵੋਟ ਪਾਊਗਾ ਸਿੱਖ ਕਿੱਧਰ ਵੋਟ ਪਾਊਗਾ ਔਰ ਲੋਕੇ ਨਹੀਂ ਓਪਨਲੀ ਖੁੱਲੇ ਆਮ ਲੋਕੇ ਚਰਚਾ ਕਰਨ ਲੱਗ ਪਏ ਹਿੰਦੂ ਸਿੱਖ ਦਾ ਪਾੜਾ ਇੰਨਾ ਵੱਧ ਗਿਆ ਕਿ ਮੂੰਹ ਦੇ ਉੱਤੇ ਇੱਕ ਦੂਜੇ ਨੂੰ ਬੁਲਾਉਂਦੇ ਆ RAM RAM ਸਤ ਸ੍ਰੀ ਅਕਾਲ ਤੇ ਜਦੋਂ ਕਿਤੇ ਪਿੱਛੇ ਪਿੱਠ ਪਿੱਛੇ ਆ ਤੇ ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ ਇਹ ਤੁਹਾਡੇ 10 ਸਾਲਾਂ ਦੀ ਦੇਣ ਹੈ ਮੋਦੀ ਸਾਹਿਬ ਪੰਜਾਬ ਚ ਵੋਟਾਂ ਦੀ ਖਾਤਰ ਇੱਕ ਡਰ ਦਾ ਮਾਹੌਲ ਜਿਹੜਾ ਪੈਦਾ ਕੀਤਾ ਗਿਆ ਇੱਕ ਡਰ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਹਿੰਦੂ ਧਰਮ 'ਚ ਡਰ ਪੈਦਾ ਕਰਕੇ ਵੋਟ ਲੈਣ ਦਾ ਜਿਹੜਾ ਕਾਰਨਾਮਾ ਕੀਤਾ ਗਿਆ ਵੋਟ ਲੈਣ ਦੀ ਕੋਸ਼ਿਸ਼ ਕੀਤੀ ਗਈ ਔਰ ਇਥੋਂ ਤੱਕ ਆ ਰੋਜ਼ ਦੇਖਣ ਨੂੰ ਮਿਲ ਰਿਹਾ ਕਿ ਧਾਰਮਿਕ ਸਟੇਜਾਂ ਦੇ ਉੱਤੇ ਵੀ ਜਿੱਥੇ ਸਿਰਫ ਪ੍ਰਭੂ ਦਾ ਗੁਣਗਾਨ ਹੋਣਾ ਚਾਹੀਦਾ ਪ੍ਰਭੂ ਦਾ ਸਿਮਰਨ ਹੋਣਾ ਚਾਹੀਦਾ ਪ੍ਰਭੂ ਦੀਆਂ ਸਿੱਖਿਆਵਾਂ ਦਾ ਵਿਖਿਆਨ ਹੋਣਾ ਚਾਹੀਦਾ ਵਾ ਉਹਨਾਂ ਸਟੇਜਾਂ ਦੇ ਉੱਤੇ ਵੀ ਬੋਲਿਆ ਜਾ ਰਿਹਾ ਕਿ ਜੋ ਰਾਮ ਕੋ ਲਾਏ ਹਨ ਹਮ ਉਹਨੂੰ ਕੋ ਲਾਏਂਗੇ ਬਦਕਿਸਮਤੀ ਇਹ ਹੈ ਕਿ ਇਹ ਬੋਲਣ ਵਾਲੇ ਇਹ ਬੁਲਵਾਉਣ ਵਾਲੇ ਇਹ ਸੁਣ ਕੇ ਖੁਸ਼ ਹੋਣ ਵਾਲੇ ਅਜੇ ਤੱਕ ਇਹ ਤੈਅ ਹੀ ਨਹੀਂ ਕਰ ਪਾਏ ਕਿ ਤੁਸੀਂ ਰਾਮ ਜੀ ਨੂੰ ਲੈ ਕੇ ਆਏ ਹੋ ਕਿ ਤੁਸੀਂ ਤੁਸੀਂ ਰਾਮ ਜੀ ਨੂੰ ਲੈ ਕੇ ਆਏ ਹੋ ਜਾਂ ਰਾਮ ਨੂੰ ਤੁਸੀਂ ਲੈ ਕੇ ਆਉਣਾ ਵਾ ਜਾਂ ਰਾਮ ਜੀ ਤੁਹਾਨੂੰ ਲੈ ਕੇ ਆਏ ਆ ਇਹ ਤੁਹਾਡੀ ਸੋਚ ਹੈ ਤੁਹਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਵੀ ਭਗਵਾਨ ਰਾਮ ਤੁਹਾਨੂੰ ਲਿਆਏ ਆ ਕਿ ਜਾਂ ਤੁਸੀਂ ਰਾਮ ਜੀ ਨੂੰ ਲੈ ਕੇ ਆਉਣਾ ਵਾ ਇਹ ਰਾਮ ਭਗਤੀ ਨਹੀਂਗੀ ਇਹ ਹੰਕਾਰ ਹੈ ਤੁਹਾਡਾ ਔਰ ਤੁਹਾਡੇ ਲਈ ਇਹ ਗੱਲ ਮੈਂ ਕਹਿ ਲਵਾਂ ਇਹ ਦੋ ਲੈਣਾ ਮੈਂ ਤੁਹਾਡੇ ਨਹੀਂ ਬੋਲਣ ਲੱਗਾ ਜਿਹੜੇ ਲੋਕ ਇਹ ਕਹਿੰਦੇ ਅਸੀਂ ਰਾਮ ਨੂੰ ਲੈ ਕੇ ਆਏ ਆ ਜਾਂ ਜਿਹੜੇ ਲੋਕ ਰਾਮ ਨੂੰ ਲੈ ਕੇ ਆਇਆ ਲਾਹਨਤ ਹੈ ਮੀਆਂ ਲਾਹਨਤ ਹੈ ਮੀਆਂ ਖੁਦ ਮੈਂ ਖੁਦਾ ਡੂੰਡ ਰਹੇ ਹੋ ਐ ਬ੍ਰਾਹਮਣ ਐ ਸ਼ੇਖ ਐ ਸਰਦਾਰ ਤੁਮੇ ਕੈਸੇ ਮਿਲੇਗਾ ਤੁਮ ਲੋਗ ਖੁਦਾ ਬਣ ਕੇ ਖੁਦਾ ਡੂੰਡ ਰਹੇ ਹੋ ਤੁਸੀਂ ਤੇ ਆਪ ਹੀ ਰੱਬ ਬਣ ਕੇ ਯਾਰ ਤੁਸੀਂ ਇਹ ਗੱਲਾਂ ਕਰਦੇ ਹੋ ਵੀ ਅਸੀਂ ਰਾਮ ਜੀ ਦਾ ਜਿਸ ਬੰਦੇ ਦੀ ਕੁਰਬਾਨੀ ਸੀ ਜਿੰਨੇ ਸਭ ਤੋਂ ਪਹਿਲਾਂ ਨਹੀਂ ਪੱਥਰ ਰੱਖਿਆ ਜਿਨਨੇ ਕਹਲਣਾ ਜਿਨਨੇ ਸਟਰਗਲ ਜਾਰੀ ਕੀਤਾ ਸ਼ੁਰੂ ਕੀਤਾ ਅਡਵਾਨੀ ਜੀ ਲਾਲ ਕਿਸ਼ਨ ਰਵਾਨੀ ਜੀ ਉਹਨਾਂ ਨੂੰ ਤਾਂ ਤੁਸੀਂ ਸਾਰਿਆਂ ਨੇ ਵਿਸਾਰ ਦਿੱਤਾ ਤੇ ਆਪਾਂ ਕੱਲਾ ਬਸ ਇੱਕੋ ਹੀ ਗੱਲ ਵੀ ਮੋਦੀ ਜੀ ਮੋਦੀ ਜੀ ਲੈ ਕੇ ਆਏ ਆ ਰਾਮ ਨੂੰ ਰਾਮ ਨੂੰ ਲਿਆਉਣ ਵਾਲੇ ਤੁਸੀਂ ਕੌਣ ਲੋਕ ਹੁੰਦੇ ਹੋ ਯਾਰ ਭਗਵਾਨ ਰਾਮ ਇਹ ਦੁਨੀਆ ਲੈ ਕੇ ਆਏ ਆ ਇਹ ਸ੍ਰਿਸ਼ਟੀ ਦੀ ਰਚਨਾ ਇਹ ਉਹਨਾਂ ਲੋਕਾਂ ਨੇ ਕੀਤੀ ਔਰ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਅਸੀਂ ਉਹ ਅਸੀਂ ਉਹਨਾਂ ਨੂੰ ਲੈ ਕੇ ਆਏ ਆ ਇਹੋ ਜੇ ਧਾਰਮਿਕ ਸਮਾਗਮਾਂ ਦੇ ਉੱਤੇ ਵੋਟਾਂ ਮੰਗਣ ਵਾਲੇ ਲੋਕ ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਕੱਲ ਨੂੰ ਕਾਲੀ ਵੀ ਗੁਰਦੁਆਰਿਆਂ ਦੇ ਵਿੱਚ ਪ੍ਰਚਾਰ ਕਰਾਉਣ ਲੱਗ ਪੈਣਗੇ ਉੱਥੇ ਕਰਨਾ ਸ਼ੁਰੂ ਕਰ ਦੇਣਗੇ ਵੀ ਵੋਟਾਂ ਸਾਨੂੰ ਪਾਓ ਸਾਡੇ ਹੱਥਾਂ ਦੇ ਵਿੱਚ ਜਿਹੜਾ ਸਿੱਖ ਧਰਮ ਸੁਰੱਖਿਆਤ ਆ ਇਹ ਸੈਕੂਲਰਿਜ਼ਮ ਹੈ ਇਹ ਧਰਮ ਨਿਰਪੱਖਤਾ ਹੈ ਪੰਜਾਬ ਦੀ ਮਹਾਰਾਣਾ ਨਿੱਕੀ ਨਿੱਕੀ ਗੱਲ ਦੇ ਉੱਤੇ ਐਕਸ਼ਨ ਲੈਣ ਵਾਲਾ ਇਲੈਕਸ਼ਨ ਕਮਿਸ਼ਨ ਵੀ ਕਿਉਂ ਪਤਾ ਨਹੀਂ ਅੱਖਾਂ ਦੇ ਉੱਤੇ ਪੱਟੀ ਬੰਨ ਕੇ ਬਹਿ ਗਿਆ ਕਿ ਇਹੋ ਜੇ ਪ੍ਰੋਗਰਾਮਾਂ ਦੇ ਵਿੱਚ ਇਹੋ ਜੀ ਅਨਾਊਂਸਮੈਂਟ ਹੋ ਰਹੀ ਆ ਤੁਹਾਡੇ ਰਾਜ ਦੇ ਵਿੱਚ ਮੋਦੀ ਸਾਹਿਬ ਪੰਜਾਬ ਨੂੰ ਦੁਨੀਆ ਭਰ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਨੂੰ ਦੰਗਈ ਪੰਜਾਬੀਆਂ ਨੂੰ ਮੁਜਰਮ ਤੇ ਪੰਜਾਬੀਆਂ ਨੂੰ ਲੜਾਕੇ ਦਿਖਾਇਆ ਜਾ ਰਿਹਾ ਛੋਟੀ ਤੋਂ ਛੋਟੀ ਵਾਰਦਾਤ ਦੇ ਨਾਲ ਵੀ ਜਿਹਦੇ ਵਿੱਚ ਕਿਤੇ ਹਿੰਦੂ ਸਿੱਖ ਦਾ ਝਗੜਾ ਹੁੰਦਾ ਜਾਂ ਕੋਈ ਵੀ ਇਹੋ ਜਿਹੀ ਵਾਰਦਾਤ ਹੁੰਦੀ ਆ ਤੇ ਉਹ ਐਡੀ ਵੱਡੀ ਕਰਕੇ ਵਿਖਾਈ ਜਾਂਦੀ ਆ ਨੈਸ਼ਨਲ ਇੰਟਰਨੈਸ਼ਨਲ ਚੈਨਲਸ ਦੇ ਉੱਤੇ ਕਿ ਹਿੰਦੂ ਸਿੱਖ ਦਾ ਪਾੜਾ ਜਿਹੜਾ ਹੋਰ ਬਹੁਤ ਵੱਜੇ ਔਰ ਦੁਨੀਆ ਭਰ ਦੇ ਵਿੱਚ ਲੱਗੇ ਕਿ ਇਹ ਬਹੁਤ ਡਿਸਟਰਬਡ ਸਟੇਟ ਆ ਪੰਜਾਬ ਇੱਥੇ ਜਾਣਾ ਹੀ ਨਹੀਂ ਚਾਹੀਦਾ ਇੱਥੇ ਕੋਈ ਕਾਰੋਬਾਰ ਹੀ ਨਹੀਂ ਕਰਨਾ ਚਾਹੀਦਾ ਮੇਰੀ ਗੱਲ ਚੁਬਣੀ ਤੇ ਬੜੀ ਆ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਧਰਮ ਦੇ ਠੇਕੇਦਾਰ ਬਣਦੇ ਆ ਹਾਲਾਤ ਪਤਾ ਕੀ ਬਣ ਗਏ ਪਿਛਲੇ 10 ਸਾਲਾਂ ਦੇ ਵਿੱਚ ਬਾਹਰਲੀ ਸਟੇਟ ਤੋਂ ਜਦੋਂ ਕੋ ਬੰਦਾ ਪੰਜਾਬ ਚ ਆਉਂਦਾ ਨਾ ਖਾਸ ਕਰਕੇ ਕਿਸੇ ਮਹਾਰਮੰਦਰ ਸਾਹਿਬ ਆਉਣਾ ਹੋਵੇ ਗੈਰ ਸਿੱਖ ਨੇ ਤੇ ਪਿੱਛੇ ਪਰਿਵਾਰ ਵਾਲੇ ਸਾਰਾ ਦਿਨ ਫੋਨ ਕਰਕੇ ਪਰੇਸ਼ਾਨ ਰਹਿੰਦੇ ਆ ਸਾਰਾ ਦਿਨ ਫੋਨ ਕਰਕੇ ਹਾਲਾਤ ਪੁੱਛਦੇ ਰਹਿੰਦੇ ਆ ਉਹਨੂੰ ਕਹਿੰਦੇ ਰਹਿੰਦੇ ਆ ਵੀ ਧਿਆਨ ਨਾ ਰਿਓ ਇੱਥੇ ਕੋ ਚੰਗੇ ਲੋਕ ਨਹੀਂ ਵੱਸਦੇ ਆ ਪੰਜਾਬ ਦੀ ਧਾਰਨਾ ਜਿਹੜੀ ਬਣਾ ਦਿੱਤੀ ਆ ਪਛਾਣ ਦਿੱਤੀ ਤੁਸੀਂ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਨੂੰ ਇੰਨੀ ਨਫ਼ਰਤ ਕਿਉਂ ਆ ਇੰਨਾ ਕਾਦਾ ਗਿੜਾ ਪੰਜਾਬ ਦੇ ਨਾਲ ਕਾਦੀ ਪੰਜਾਬ ਨਾਲ ਐਡੀ ਮਾਰ ਮਾਰ ਰਹੇ ਹੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਇੰਨੇ ਬੁਰੇ ਤੇ ਅਸੀਂ ਲੋਕ ਹੈਗੇ ਹੀ ਨਹੀਂ ਕਿ ਇਤਨਾ ਚੁਬਨੇ ਲਗਾ ਹੂੰ ਤੁਮਕੋ ਛੁਰਾ ਤੋ ਨਹੀਂ ਹੂੰ ਇਤਨਾ ਚੁਬਨੇ ਲਗਾ ਹੂੰ ਤੁਮਕੋ ਛੁਰਾ ਤੋ ਨਹੀਂ ਹੂੰ ਜਾਨੀ ਤੁਮ ਬਤਾਤੇ ਹੋ ਜਿਤਨਾ ਮੇਰੇ ਬਾਰੇ ਮੇ ਉਤਨਾ ਬੁਰਾ ਤੋ ਨਹੀਂ ਹੂੰ ਮਤਲਬ ਪੰਜਾਬ ਨੂੰ ਤੁਸੀਂ ਇੰਨਾ ਜਿਆਦਾ ਬੁਰਾ ਦੱਸਣਾ ਸ਼ੁਰੂ ਕਰ ਦਿੱਤਾ ਇੰਨਾ ਬੁਰਾ ਤੇ ਪੰਜਾਬ ਹੈਗਾ ਹੀ ਨਹੀਂ ਜਿੰਨੀ ਇਹਦੀ ਭੰਡੀ ਪ੍ਰਚਾਰ ਤੁਸੀਂ ਸ਼ੁਰੂ ਕਰ ਦਿੱਤਾ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਤੁਹਾਡੇ ਬੀਜੇਪੀ ਆਲਿਆਂ ਦੇ ਮਾਧਮੇਨ ਤੇ ਰਾਜ ਮੋਦੀ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ ਕਿ 2022 ਦੇ ਵਿੱਚ ਮੋਦੀ ਸਾਹਿਬ ਪੰਜਾਬ ਦੌਰੇ ਦੇ ਉੱਤੇ ਆਏ ਸੀ ਚੰਨੀ ਦੇ ਰਾਜ ਦੇ ਵਿੱਚ ਮੋਦੀ ਸਾਹਿਬ ਦਾ ਵਿਰੋਧ ਹੋਇਆ ਸੀ ਮੇਰੇ ਸਮੇਤ ਹੋਰ ਹੋਰ ਬਹੁਤ ਸਾਰੇ ਲੋਕਾਂ ਨੇ ਕਿਹਾ ਸੀਗਾ ਕਿ ਇਹ ਬਿਲਕੁਲ ਗਲਤ ਹੋਇਆ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦਿੰਦੇ ਹੋ ਸਕਦਾ ਬਹੁਤ ਸਾਰੇ ਐਲਾਨ ਹੋਣੇ ਸੀ 42000 ਕਰੋੜ ਰੁਪਏ ਦਾ ਪੰਜਾਬ ਨੂੰ ਐਲਾਨ ਹੋਣਾ ਸੀ ਇੱਥੇ ਕਾਰੋਬਾਰ ਚੱਲਣੇ ਸੀ ਇੱਥੇ ਬਹੁਤ ਸਾਰੇ ਪ੍ਰੋਜੈਕਟ ਆਉਣੇ ਸੀ ਤੁਹਾਨੂੰ ਤੇ ਚੰਨੀ ਨੂੰ ਅਸੀਂ ਕਿਹਾ ਸੀਗਾ ਚੰਨੀ ਨੂੰ ਵੀ ਤੁਹਾਨੂੰ ਆਪਣੀ ਹਰਕਤ ਦੇ ਉੱਤੇ ਸ਼ਰਮ ਆਉਣੀ ਚਾਹੀਦੀ ਸੀ ਪ੍ਰਧਾਨ ਮੰਤਰੀ ਨੂੰ ਬਕਾਇਦਾ ਸੁਰੱਖਿਆ ਦੇਣੀ ਬਣਦੀ ਸੀ ਤੁਹਾਨੂੰ ਚੰਨੀ ਦੀ ਕਿਸਾਨਾਂ ਦੀ ਇਸ ਹਰਕਤ ਦੇ ਉੱਤੇ ਇੰਨਾ ਗੁੱਸਾ ਆਇਆ ਤੁਸੀਂ ਪੰਜਾਬ ਨੂੰ ਦੇਣਾ ਤੇ ਕੀ ਸੀਗਾ ਇਹਦੇ ਉਲਟ ਤੁਸੀਂ ਇੱਕ ਸਟੇਟਮੈਂਟ ਦਿੱਤੀ ਵੀ ਮੈਂ ਪੰਜਾਬ ਤੋਂ ਬਚ ਕੇ ਆ ਗਿਆ ਕੀ ਮੈਸੇਜ ਗਿਆ ਤੁਹਾਡਾ ਦੁਨੀਆ ਦੇ ਵਿੱਚ ਕਿ ਪੰਜਾਬੀ ਬਹੁਤ ਖਤਰਨਾਕ ਨੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਮੋਦੀ ਸਾਹਿਬ ਤੁਸੀਂ ਵੀ ਤੁਹਾਡੀ ਇਸ ਸਟੇਟਮੈਂਟ ਦੇ ਨਾਲ ਦੁਨੀਆ ਭਰ ਦੇ ਵਿੱਚ ਲੋਕਾਂ ਨੂੰ ਇਹ ਮੈਸੇਜ ਗਿਆ ਕਿ ਜੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਸੁਰੱਖਿਅਤ ਨਹੀਂ ਤੇ ਫਿਰ ਅਸੀਂ ਲੋਕ ਕਿੱਦਾਂ ਇੱਥੇ ਸੁਰੱਖਿਅਤ ਮਹਿਸੂਸ ਕਰ ਸਕਦੇ ਆ ਆ ਪੰਜਾਬ ਨੂੰ ਫਰਕ ਪਿਆ ਤੁਹਾਡੀ ਨਿੱਕੀ ਦੀ ਇਸ ਸਟੇਟਮੈਂਟ ਦੇ ਨਾਲ ਤੁਹਾਨੂੰ ਕੁਝ ਵੀ ਕਹਿਣ ਤੋਂ ਪਹਿਲਾਂ ਪੰਜਾਬ ਨੂੰ ਕੁਝ ਨਾਂ ਦੇਣ ਤੋਂ ਪਹਿਲਾਂ ਇਹ ਜ਼ਰੂਰ ਸੋਚਣਾ ਚਾਹੀਦਾ ਸੀਗਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ ਨਾ ਕਿ ਕਿਸੇ ਮਹੱਲੇ ਦੇ ਪ੍ਰਧਾਨ ਕਿ ਚੰਨੀ ਦੇ ਨਾਲ ਬੱਚਿਆਂ ਵਾਂਗੂ ਰੁੱਸ ਕੇ ਬਹਿ ਗਏ ਜਿਹੜੇ ਐਲਾਨ ਕਰਨੇ ਸੀ ਉਹ ਨਹੀਂ ਕੀਤੇ ਉਸ ਤੋਂ ਬਾਅਦ ਵੀ ਪੰਜਾਬ ਨੂੰ ਕੁਝ ਨਹੀਂ ਦਿੱਤਾ ਤਾਨੂੰ ਵਾਪਸ ਜਾ ਕੇ ਪੰਜਾਬ ਦੇ ਹਾਲਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਐਲਾਨ ਕਰਨੇ ਚਾਹੀਦੇ ਸੀ ਪੰਜਾਬ ਨੂੰ ਪੈਕੇਜ ਦੇਣੇ ਚਾਹੀਦੇ ਸੀਗੇ ਪੰਜਾਬ ਦੀ ਗੱਲ ਕਰਨੀ ਚਾਹੀਦੀ ਸੀ ਪੰਜਾਬ ਦੇ ਮੁੱਦੇ ਹੱਲ ਕਰਨੇ ਚਾਹੀਦੇ ਸੀਗੇ ਹੁਣ ਮੈਂ ਗੱਲ ਕਰਨ ਲੱਗਾ ਪੰਜਾਬ ਨਾਲ ਹੋਏ ਵਿਤਕਰੇ ਦੀ ਪਿਛਲੇ ਤੁਹਾਡੇ ਕਾਰਜਕਾਲ ਦੇ ਦੌਰਾਨ ਦਸਾਂ ਸਾਲਾਂ ਦੇ ਵਿੱਚ ਜੋ ਤੁਸੀਂ ਪੰਜਾਬ ਨਾਲ ਕੀਤਾ ਸਾਰੇ ਦੇਸ਼ ਨੂੰ ਛੱਡ ਕੇ ਸਾਰੇ ਦੇਸ਼ ਨੂੰ ਛੱਡੋ ਆ ਨਾਲ ਲੱਗਦੇ ਜਿਹੜੇ ਸੂਬੇ ਆ ਸਾਡੇ ਹਰਿਆਣਾ ਹਿਮਾਚਲ ਜੰਮੂ ਕਸ਼ਮੀਰ ਹਰਿਆਣੇ ਨੂੰ ਪਿਛਲੇ ਸਾਲ ਤੁਸੀਂ 10000 ਕਰੋੜ ਰੁਪਇਆ ਦਿੱਤਾ ਮੈਟਰੋ ਲਈ ਰਾਜਸਥਾਨ ਨੂੰ ਤੁਸੀਂ ਅਕਤੂਬਰ 2023 ਦੇ ਵਿੱਚ ਦਿੱਤਾ 7200 ਕਰੋੜ ਰੁਪਇਆ ਇਸ ਤੋਂ ਪਹਿਲਾਂ ਵੀ ਬਹੁਤ ਦਿੰਦੇ ਰਹੇ ਹੋ ਆ ਮੈਂ ਲੇਟੈਸਟ ਜਿਹੜੇ ਤੁਹਾਨੂੰ ਦੱਸ ਰਿਹਾ ਆਂ ਹਿਮਾਚਲ ਜਦੋਂ ਦੀ ਕਾਂਗਰਸ ਸਰਕਾਰ ਹੈ ਉਸ ਤੋਂ ਪਹਿਲਾਂ ਤੁਸੀਂ ਉਹਨੂੰ ਦਿੱਤਾ 11000 ਕਰੋੜ ਰੁਪਇਆ ਪੰਜਾਬ ਨੂੰ ਨਾ ਕੋਈ ਪ੍ਰੋਜੈਕਟ ਨਾ ਕੋਈ ਪੈਕੇਜ ਨਾ ਕੋ ਰੋਜ਼ਗਾਰ ਪਿਛਲੇ 10 ਸਾਲਾਂ ਦੇ ਵਿੱਚ ਕੁਝ ਨਹੀਂ ਦਿੱਤਾ ਤੁਸੀਂ ਤੇ ਆ ਨਾਲ ਲੱਗਦਾ 100 ਕਿਲੋਮੀਟਰ ਪਰਾ ਨੂੰ ਚੱਲ ਜੋ ਤੇ ਸਾਡੇ ਨਾਲ ਸੂਬਾ ਲੱਗਦਾ ਜੰਮੂ ਕਸ਼ਮੀਰ ਉੱਥੇ ਪੈਕੇਜ ਕੀ ਆ ਉੱਥੇ ਪੈਸਾ ਥਾ ਦਤਾ ਤੁਸੀਂ ਸਹੂਲਤਾ ਥਾ ਦਿੱਤੀਆਂ ਉਥੋਂ ਦੇ ਹਾਲਾਤ ਪਤਾ ਕੀ ਉਥੇ ਇੰਡਸਟਰੀ ਜਾ ਰਹੀ ਆ ਜਿਹਨੂੰ ਡਿਸਟਰਬ ਕਹਿੰਦੇ ਸੀਗੇ 15 ਕਰੋੜ ਰੁਪਏ ਦੀ ਮਸ਼ੀਨਰੀ ਖਰੀਦਣੀ ਹੋਵੇ ਨਾ ਕਿਸੇ ਨੇ ਆਪਣੀ ਇੰਡਸਟਰੀ ਲਈ ਤੇ 50% ਉਹਦੇ ਉੱਤੇ ਸਬਸਿਡੀ ਦਿੰਦੇ ਹੋ ਤੁਸੀਂ 7.5 ਕਰੋੜ ਰੁਪਈਆ ਸਬਸਿਡੀ ਆ ਜੀਐਸਟੀ ਦੇਓ ਤੇ ਉਥੇ ਛੋਟ ਆ ਕਿੰਨੇ ਸਾਲ ਤੱਕ ਇੰਡਸਟਰੀ ਲਈ ਜ਼ਮੀਨ ਲੈਣੀ ਹੋਵੇ ਸਟੈਂਪ ਡਿਊਟੀ ਉੱਥੇ ਮਾਫ ਆ ਇੱਥੋਂ ਤੱਕ ਕਿ ਬੈਂਕ ਦਾ ਵਿਆਜ ਜੇ 9% ਬਣਦਾ ਨਾ ਤੇ 6% ਸਰਕਾਰ ਅਦਾ ਕਰਦੀ ਆ ਤੇ 3% ਜਿਹੜਾ ਲੋਨ ਲੈਂਦਾ ਵਾ ਉਹਨੂੰ ਆਪ ਦੇਣਾ ਪੈਂਦਾ ਬਹਜ 3% ਲੋਨ ਦੇ ਉੱਤੇ ਉੱਥੇ ਤੁਸੀਂ ਪੈਸੇ ਦੇ ਰਹੇ ਹੋ ਉਹਨੂੰ ਤੁਸੀਂ ਇੰਨਾ ਕੋਈ ਸੋਚ ਰਹੇ ਹੋ ਪਰ ਪੰਜਾਬੀਆਂ ਦੇ ਪ੍ਰਤੀ ਇੰਨੀ ਨਫ਼ਰਤ ਕਿਉਂ ਹੈ ਪੰਜਾਬ ਨੂੰ ਦਿੱਤਾ ਕਿ ਤੁਸੀਂ ਆ ਪਿਛਲੇ 10 ਸਾਲਾਂ ਦੇ ਵਿੱਚ ਕਿੰਨੀਆਂ ਲੜਾਈਆਂ ਕਿੰਨੇ ਝਗੜੇ ਪੰਜਾਬ 'ਚ ਹਰ ਬੰਦਾ ਹੀ ਇੱਕ ਦੂਜੇ ਨੂੰ ਨਫ਼ਰਤ ਕਰਨੀ ਸ਼ੁਰੂ ਹੋ ਗਿਆ ਪੰਜਾਬ ਨੂੰ ਤੁਸੀਂ ਪਤਾ ਕੀ ਦਿੱਤਾ ਪੰਜਾਬ ਨੂੰ ਬਣਾ ਕੇ ਦਿੱਤਾ ਕਿ ਮਜ਼ਦੂਰ ਨੂੰ ਕਿਸਾਨ ਨਾਲ ਲੜਾਇਆ ਮਾਪੇ ਨੂੰ ਸੰਤਾਨ ਨਾਲ ਲੜਾਇਆ ਵੀ ਕੰਮ ਹੀ ਨਹੀਂ ਘਰ 'ਚ ਕਲੇਸ਼ ਆ ਕਿ ਮਜ਼ਦੂਰ ਨੂੰ ਕਿਸਾਨ ਨਾਲ ਲੜਾਇਆ ਮਾਪੇ ਨੂੰ ਸੰਤਾਨ ਨਾਲ ਲੜਾਇਆ ਅਫਸਰ ਨੂੰ ਜਵਾਨ ਨਾਲ ਲੜਾਇਆ ਤੇ ਕਬਰਿਸਤਾਨ ਨੂੰ ਸ਼ਮਸ਼ਾਨ ਨਾਲ ਲੜਾਇਆ ਆ ਤੁਸੀਂ ਪੰਜਾਬ ਨੂੰ ਦਿੱਤਾ ਆ ਤੁਹਾਡੀ ਪੰਜਾਬ ਦੇ ਵਿੱਚ ਦੇਣ ਆ ਮੋਦੀ ਸਾਹਿਬ ਆ ਪੰਜਾਬ ਨੂੰ ਕਿਤੇ ਸੋਚੋ ਤੇ ਸਹੀ ਤੁਹਾਨੂੰ ਸਾਰਾ ਹੀ ਪਤਾ ਵਾ ਦੁਨੀਆ ਚ ਚਲਾਉਂਦੇ ਹੋ ਤੁਸੀਂ ਇੰਨੀ ਇੰਟੈਲੀਜੈਂਸ ਹੈ ਤੁਹਾਡੀ ਮੈਨੂੰ ਇਹ ਦੱਸੋ ਪੰਜਾਬੀ ਕੋ ਟੈਕਸ ਕੱਟ ਦਿੰਦੇ ਆ ਕਿਹੜੀ ਚੀਜ਼ ਆ ਮੈਂ ਤੁਹਾਨੂੰ ਕਹਿੰਨਾ ਦੁੱਧ ਆਂਡਾ ਦਹੀਂ ਗੁੜ ਸ਼ਹਿਦ ਸਬਜੀ ਲੂਣ ਇਨੂੰ ਛੱਡ ਕੇ ਕੋਈ ਇੱਕ ਆਈਟਮ ਦੱਸ ਦਿਓ ਜਿਹਦੇ ਉੱਤੇ ਪੰਜਾਬੀ 5 ਤੋਂ 28% ਤੱਕ ਟੈਕਸ ਨਹੀਂ ਦਿੰਦਾ ਉਹਦੇ ਵਿੱਚ ਰੋਜ਼ਮਰਾਂ ਦੀਆਂ ਚੀਜ਼ਾਂ ਜਿਹੜੀਆਂ ਬਾਕੀ ਚੀਜ਼ਾਂ ਤੇ ਮੈਂ ਗਿਣੀ ਨਹੀਂ ਰਿਹਾ ਖੰਡ ਚਾਹ ਘੋ ਗੈਸ ਮਿੱਟੀ ਦਾ ਤੇਲ ਕੱਪੜਾ ਮਸਾਲੇ ਦਵਾਈਆਂ ਪੇਸਟ ਸਾਬਣ ਕਾਰ ਮੋਟਰਸਾਈਕਲ ਏਸੀ ਇਹ ਰੋਜ਼ਮਰਾਂ ਦੀਆਂ ਚੀਜ਼ਾਂ ਇਹਦੇ ਉੱਤੇ ਅਸੀਂ 5 ਤੋਂ ਲੈ ਕੇ 28% ਟੈਕਸ ਦਿੰਦੇ ਆ ਫਿਰ ਪੰਜਾਬ ਨਾਲ ਵਿਤ ਕਰਾ ਕਿਉਂ ਪੰਜਾਬ ਨਾਲ ਇੰਨੀ ਲੁੱਟ ਖਸੁੱਟ ਕਿਉਂ ਪੰਜਾਬ ਦੇ ਹੱਕ ਕਿਉਂ ਮਾਰੇ ਜਾ ਰਹੇ ਆ ਪੰਜਾਬ ਨੂੰ ਤਬਾਹ ਕਿਉਂ ਕੀਤਾ ਜਾ ਰਿਹਾ ਤੁਹਾਡੇ ਆਉਣ ਤੋਂ ਪਹਿਲਾਂ ਸਿਰਫ ਮੈਂ ਚੀਜ਼ਾਂ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਕਹਿਣਾ ਚਾਹੁੰਦਾ ਸੀਗਾ ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਜ਼ੁਬਾਨ ਤੋ ਖੋਲ ਜ਼ੁਬਾਨ ਤੋ ਖੋਲ ਨਜ਼ਰ ਤੋ ਮਿਲਾ ਜਵਾਬ ਤੋ ਦੇ ਮੈਂ ਕਿੰਨੀ ਬਾਰ ਲੁੱਟਾ ਹੂੰ ਮੈਨੂੰ ਹਿਸਾਬ ਤੋ ਦੇ ਕਿ ਕਿੰਨੀ ਕਰੀ ਪੰਜਾਬ ਲੁੱਟਿਆ ਜਾਣਾ ਸਭ ਤੋਂ ਵੱਧ ਇਹਦੀਆਂ ਕੁਰਬਾਨੀਆਂ ਦੇਸ਼ ਦੀ ਯਾਦ ਦੀ ਵਿੱਚ ਅੱਜ ਵੀ ਕਾਰਗਿਲ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਸ਼ਹੀਦ ਹੋਏ ਤੇ ਪੰਜਾਬ ਨਾਲ ਇੰਨਾ ਵਿਤਕਰਾ ਪੰਜਾਬ ਨੂੰ ਇੰਨਾ ਕਿਉਂ ਮਾਰ ਰਹੇ ਹੋ ਤੁਹਾਡੀ ਪੰਜਾਬ ਨੂੰ ਤੁਹਾਡੇ ਕੋਲ ਕੁਝ ਨਹੀਂ ਮਤਲਬ ਪੰਜਾਬ ਨੂੰ ਬਚਾ ਦੇਣ ਲਈ ਪੰਜਾਬ ਨੂੰ ਤੁਹਾਡੇ ਕੋਲ ਦੇਣ ਲਈ ਕੁਝ ਨਹੀਂ ਹੈਗਾ ਮੋਦੀ ਸਾਹਿਬ ਤੁਸੀਂ ਇਹੋ ਦੱਸਣਾ ਚਾਹੁੰਦੇ ਹੋ ਫੋਕੀ ਵਾਹ ਵਾਈ ਖੱਟਣ ਲਈ ਪੰਜਾਬ ਨੂੰ ਤਾਂ ਤੁਸੀਂ ਕੁਝ ਦਿੱਤਾ ਨਹੀਂ ਫੋਕੀ ਵਾਹ ਵਾਈ ਖੱਟਣ ਲਈ ਨਾਲ ਦੇ ਸੂਬੇ ਤੇ ਛੱਡੋ ਚਲੋ ਸਾਡੇ ਨਾਲ ਲੱਗਦੇ ਨੇ ਸਾਡੇ ਦੇਸ਼ ਦੇ ਨੇ ਬਾਕੀ ਦੇਸ਼ਾਂ ਨੂੰ ਤੁਸੀਂ ਪਤਾ ਕਿੰਨਾ ਪੈਸਾ ਦਿੱਤਾ ਕਿ ਸਿਰਫ ਤੁਹਾਡੀ ਸ਼ੋਭਾ ਹੋਣੀ ਚਾਹੀਦੀ ਆ ਦੁਨੀਆ ਭਰ ਦੇ ਵਿੱਚ ਉਹ ਗਿਣਾਉਣ ਲੱਗਾ ਉਹ ਅੰਕੜੇ ਤੁਹਾਨੂੰ ਮੈਂ ਦੱਸਣ ਲੱਗਾ ਮੋਦੀ ਸਾਹਿਬ 2014 ਤੋਂ 15 2014 15 ਤੋਂ 17 18 ਤੱਕ 2233 ਕਰੋੜ ਰੁਪਇਆ ਤੁਸੀਂ ਆ ਨਾਲ ਲੱਗਦੇ ਸੂਬੇ ਅਫਗਾਨਿਸਤਾਨ ਨੂੰ ਭੇਜਿਆ 514 ਕਰੋੜ ਰੁਪਇਆ ਬੰਗਲਾਦੇਸ਼ ਨੂੰ ਜਿਹਦੀ ਕਰੰਸੀ ਵੀ ਸਾਡੇ ਤੋਂ ਉੱਪਰ ਆ ਉਹਦੇ ਮੇਰੇ ਖਿਆਲ 71 ਪੈਸੇ ਸਾਡਾ ਮਤਲਬ 71 ਪੈਸੇ ਬਣਦੇ ਉਹਦੇ ਤੇ 1 ਰੁਪਇਆ ਸਾਡਾ ਬਣਦਾ ਵਾ ਆ ਕਰੰਸੀ ਦਾ ਉਹਦਾ ਰੇਟ ਆ ਪੁਟਾਣ 15681 ਕਰੋੜ ਰੁਪਇਆ ਤੁਸੀਂ 15 ਤੋਂ 18 ਤੱਕ ਉਹਨੂੰ ਦਿੱਤਾ ਵਾ ਸਾਲ 2015 ਤੋਂ ਲੈ ਕੇ 18 ਤੱਕ 270 ਕਰੋੜ ਰੁਪਇਆ ਤੁਸੀਂ ਮਾਲਦੀਵ ਨੂੰ ਦਿੱਤਾ 1322 ਕਰੋੜ ਰੁਪਇਆ ਤੁਸੀਂ ਨੇਪਾਲ ਨੂੰ ਦਿੱਤਾ 1080 ਕਰੋੜ ਰੁਪਇਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ ਇਹ 2015 ਤੋਂ 18 ਤੱਕ ਦੱਸਣ ਲੱਗਾ ਇਹਦੇ ਨਾਲ 2015 ਚ 5 ਮਿਲੀਅਨ ਪਾਉਂਡ 53 ਕਰੋੜ ਰੁਪਇਆ ਤੁਸੀਂ ਜਾਰਡਨ ਦੇ ਵਿੱਚ ਦਿੱਤਾ ਜਿਹਨੂੰ ਐਡ ਕਹਿੰਦੇ ਆ ਜਿਹਨੂੰ ਡਵੈਲਪਮੈਂਟ ਫੰਡ ਕਹਿੰਦੇ ਆ 2019 20 ਦੇ ਵਿੱਚ 77 ਮਿਲੀਅਨ 640 ਕਰੋੜ ਰੁਪਇਆ ਤੁਸੀਂ ਫਿਰ ਮਾਲਦੀਵ ਨੂੰ ਦਿੱਤਾ 4.400 ਮਿਲੀਅਨ ਡਾਲਰ 3546 ਕਰੋੜ ਰੁਪਇਆ ਤੁਸੀਂ ਸ਼੍ਰੀਲੰਕਾ ਨੂੰ ਦਿੱਤਾ ਐਂਟੀ ਟੈਰਰਿਸਟ ਦੇ ਆਤਵਾਦੀਆਂ ਦੇ ਖਿਲਾਫ ਲੜਨ ਲਈ ਤੇ ਡਵੈਲਪਮੈਂਟ ਕਰ ਲਈ ਆ ਪੈਸੇ ਤੁਸੀਂ ਉਹਨਾਂ ਨੂੰ ਦਿੱਤੇ 2021-22 ਦੇ ਵਿੱਚ 18154 ਕਰੋੜ ਰੁਪਇਆ ਤੁਸੀਂ ਸਾਰੇ ਦੇਸ਼ਾਂ ਨੂੰ ਦਿੱਤਾ ਔਰ ਇਸ ਤੋਂ ਅੱਗੇ ਆਓ 2023-24 ਚ ਫੇਰ 771 ਕਰੋੜ ਰੁਪਇਆ ਮਾਲਦੀਵ ਨੂੰ ਤੁਸੀਂ ਦਿੱਤਾ 300 300% ਪਹਿਲਾਂ ਤੋਂ ਵੱਧ ਜਿਹੜਾ ਬਣਦਾ ਸੀਗਾ ਇੰਨੇ ਪੈਸੇ ਤੁਸੀਂ ਉਹਨੂੰ ਦਿੱਤੇ ਔਰ ਮਾਲਦੀਵ ਜਿਹਦੀ ਤੁਸੀਂ ਮਤ ਕਰਦੇ ਹੋ ਤੁਹਾਨੂੰ ਪਤਾ ਕੀ ਕਹਿੰਦਾ ਜਿਹਦੇ ਕਰਕੇ ਤੁਸੀਂ ਉਹਦੇ ਨਾਲ ਸਬੰਧ ਤੋੜ ਲਏ ਮੋਦੀ ਸਾਹਿਬ ਉਹ ਤੁਹਾਨੂੰ ਕਹਿੰਦਾ ਪਪਟ ਆਫ ਇਜ਼ਰਾਈਲ ਕਿ ਤੁਹਾਨੂੰ ਇਜ਼ਰਾਈਲ ਦੀ ਕੱਟ ਪੁਤਲੀ ਤੁਹਾਨੂੰ ਕਲੌਨ ਜੋਕਰ ਕਹਿੰਦਾ ਹੋ ਟੈਰਿਸਟ ਕਹਿੰਦਾ ਤੁਹਾਨੂੰ ਆ ਤੁਹਾਡੇ ਤੁਹਾਨੂੰ ਪੈਸੇ ਦੇ ਕੇ ਵੀ ਮਤਲਬ ਤੁਹਾਡੇ ਆ ਹਾਲਤ ਨੇ ਉਹਨਾਂ ਦੇ ਨਾਲ ਬਾਹਰਲੇ ਦੇਸ਼ਾਂ ਨੂੰ ਤੁਹਾਡੇ ਕੋਲ ਵੱਧੂ ਫੰਡ ਨੇ ਇੱਕ ਪੰਜਾਬ ਲਈ ਕੁਝ ਨਹੀਂ ਹੈਗਾ ਕਿ ਆਪਣੇ ਲੋਕਾਂ ਨੂੰ ਮੈਂ ਬਚਾ ਲਵਾਂ ਇਹਨਾਂ ਦੇ ਉੱਤੇ ਕਿੰਨੀ ਮਾਰ ਵੱਜ ਰਹੀ ਆ ਮੇਰਾ ਖਿਆਲ ਆ ਜਿਹੜੇ ਜਿਹੜੇ ਮੁਲਕ ਦੀ ਤੁਸੀਂ ਮਤ ਦਿੱਤੀ ਉਹ ਸਾਰੇ ਤੁਹਾਨੂੰ ਗਾਲਾਂ ਕੱਢਦੇ ਆ ਇੱਕ ਅੱਦੇ ਨੂੰ ਛੱਡ ਕੇ ਔਰ ਭਾਰਤ ਬਾਹਰ ਜਾਓ ਨਾ ਕੈਨੇਡਾ ਅਮਰੀਕਾ ਤੇ ਸਾਰੇ ਨਹੀਂ ਲੈਂਦੇ ਇੱਕ ਦੂਜੇ ਦੇ ਨਾਲ ਲੱਗਦੇ ਮੁਲਕ ਜਿਹੜੇ ਗੁਵਾਂਢੀ ਮੁਲਕ ਨੇ ਔਰ ਭਾਰਤ ਇੱਕ ਹੋ ਜਾ ਦੇਸ਼ ਤੁਸੀਂ ਬਣਾ ਦਿੱਤਾ ਜਿਹਦੇ ਗੁਵਾਂਢ ਦੇ ਵਿੱਚ ਕਿਸੇ ਨਾਲ ਨਹੀਂ ਬਣਦੀ ਇਹਦੀ ਔਰ ਸਾਰੇ ਇਹਨੂੰ ਗਾਲਾਂ ਕੱਢਦੇ ਨੇ ਇੱਕਾ ਦੁੱਕਾ ਨੂੰ ਛੱਡ ਕੇ ਪੰਜਾਬ ਦੀ ਜਵਾਨੀ ਪੰਜਾਬ ਨੂੰ ਬਚਾਉਣ ਲਈ ਤੁਸੀਂ ਕੀ ਮਤਲਬ ਸਾਡੇ ਲਈ ਕੀਤਾ ਕੀ ਆ ਤੁਸੀਂ ਕਿਉਂ ਨਹੀਂ ਮਤਲਬ ਇਹ ਪੰਜਾਬ ਲਈ ਕੁਝ ਕਰਦੇ ਇਹਨਾਂ ਲੋਕਾਂ ਲਈ ਕਿਉਂ ਨਹੀਂ ਕੁਝ ਤੁਸੀਂ ਇਹਨਾਂ ਨੂੰ ਦਿੰਦੇ ਤਬਾਹ ਹੋ ਗਿਆ ਪੰਜਾਬ ਮੋਦੀ ਸਾਹਿਬ ਔਰ ਬਾਹਰਲੇ ਲੋਕਾਂ ਨੂੰ ਤੁਸੀਂ ਪੈਸੇ ਵੰਡੀ ਜਾ ਰਹੇ ਹੋ ਤੇ ਪੰਜਾਬ ਗਰੀਬੀ ਦੇ ਵਿੱਚ ਗੁਰਬਤ ਦੇ ਵਿੱਚ ਜੀ ਰਿਹਾ ਇੱਥੇ ਨਾ ਜਵਾਨੀ ਬਚ ਰਹੀ ਆ ਨਾ ਇੱਥੇ ਕੋ ਪੰਜਾਬ ਦੀ ਪੰਜਾਬੀਅਤ ਬਚ ਰਹੀ ਆ ਔਰ ਬਾਹਰਲੇ ਦੇਸ਼ਾਂ ਨੂੰ ਪੈਸੇ ਤੁਸੀਂ ਦੇ ਰਹੇ ਹੋ ਤੁਹਾਡੇ ਲਈ ਮੈਂ ਚਾਰ ਲੈਣਾ ਬੁੱਲੇ ਸ਼ਾਹ ਬਾਬਾ ਬੁੱਲੇ ਸ਼ਾਹ ਬਹੁਤ ਵਧੀਆ ਲਿਖਦੇ ਨੇ ਕਿ ਬਾਹਰ ਤੁਸੀਂ ਪੈਸਾ ਡਾਉਂਦੇ ਔਰ ਆਪਣੇਆਂ ਨੂੰ ਤੁਸੀਂ ਇੰਨਾ ਦੁਖੀ ਕੀਤਾ ਆ ਕਹਿੰਦੇ ਆ ਪਰ ਪਰ ਆਲਮ ਫਾਜ਼ਿਲ ਹੋਇਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ ਕਦੇ ਨਫਸ ਆਪਣੇ ਨਾਲ ਲੜਿਆ ਹੀ ਨਹੀਂ ਨਫਸ ਹੰਕਾਰ ਨੂੰ ਕਹਿੰਦੇ ਆ ਉਹ ਨਰਿੰਦਰ ਮੋਦੀ ਜੀ ਇਸ ਮਾਨੀ ਓੜ ਦੀਆਂ ਫੜਦੇ ਹੋ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ ਜਿਹੜੀ ਘਰ ਚ ਪ੍ਰੋਬਲਮ ਹੈ ਉਹਨੂੰ ਛੱਡ ਕੇ ਤੇ ਲੋਕਾਂ ਦੀਆਂ ਦੂਰ ਕਰਦੇ ਫਿਰਦੇ ਹੋ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਕਿ ਪੰਜਾਬ ਦੀਆਂ ਲੋਣਾ ਕੀ ਨੇ ਪੰਜਾਬ ਦੀ ਜਵਾਨੀ ਪੰਜਾਬ ਦਾ ਪੈਸਾ ਜਿਹੜਾ ਬਾਹਰ ਜਾ ਰਿਹਾ ਪੰਜਾਬ ਦਾ ਸਕੂਨ ਪੰਜਾਬ ਦਾ ਅਮਨ ਮਾਨ ਸਭ ਖਤਮ ਹੋ ਰਿਹਾ ਸੇਤ ਸਿੱਖਿਆ ਪੰਜਾਬ ਚ ਕੁਝ ਵੀ ਨਹੀਂ ਬਚ ਰਿਹਾ ਨਾ ਸਕੂਲਾਂ ਚ ਪੜ੍ਹਾਈ ਰਹਿ ਗਈ ਆ ਨਾ ਪੰਜਾਬ ਕੋਲ ਪੈਸਾ ਨਾ ਕੋ ਕੰਮ ਹੈ ਦੁਨੀਆ ਭਰ ਨੂੰ ਨਾਜ ਦੇਣ ਵਾਲੇ ਪੰਜਾਬ ਦੀ ਹਾਲਤ ਪਤਾ ਕੀ ਆ ਮੋਦੀ ਸਾਹਿਬ ਇਹਦੇ ਉੱਤੇ ਤੁਸੀਂ ਕੀ ਕਰਦੇ ਹੋ ਇਹ ਪੰਜਾਬ ਦੀ ਹਾਲਤ ਬਣ ਗਈ ਵੀ ਦੇਸ਼ ਦਾ ਪੀਐਮ ਤੇ ਸੂਬੇ ਦਾ ਸੀਐਮ ਦਾਨ ਦੇ ਕੇ ਸਾਨੂੰ 5-5 ਕਿਲੋ ਆਟੇ ਦੇ ਰੂਪ ਦੇ ਵਿੱਚ ਫਖਰ ਮਹਿਸੂਸ ਕਰਦਾ ਔਰ ਲੋਕ ਆਟੇ ਦੇ ਰੂਪ ਦੇ ਵਿੱਚ ਭੀਖ ਖੈਰ ਲੈ ਕੇ ਮਾਣ ਮਹਿਸੂਸ ਕਰਦੇ ਆ ਆ ਪੰਜਾਬ ਦੇ ਅੰਨਦਾਤਾ ਦੀ ਹਾਲਤ ਹੋ ਗਈ ਇਹ ਤਰੱਕੀ ਆ ਪੰਜਾਬ ਦੀ ਇਹ ਦੇਣਾ ਪਿਛਲੇ 10 ਸਾਲਾਂ ਦੇ ਵਿੱਚ ਤੁਹਾਡੀ ਵਿਜ਼ਿਟ ਹੈ 23 24 ਨੂੰ ਹੁਣ ਮੈਂ ਪੰਜਾਬ ਦੀਆਂ ਲੋੜਾਂ ਜਿਹੜੀਆਂ ਤੁਹਾਨੂੰ ਦੱਸਣ ਲੱਗਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਸਵਾ ਲੱਖ ਜਿਹੜਾ ਕਰਜ਼ਾ ਪਰ ਬੰਦੇ ਦੇ ਉੱਤੇ ਆ ਛੋਟੇ ਬੱਚੇ ਦੇ ਉੱਤੇ ਜੰਮਦੇ ਬੱਚੇ ਦੇ ਉੱਤੇ ਇੱਕ ਦਿਨ ਦੇ ਉੱਤੇ ਤੇ ਜਿਹੜਾ ਬੰਦਾ ਅਖੀਰ ਤੱਕ ਮਰਦਾ ਨਹੀਂ ਉਹਦੇ ਉੱਤੇ ਸਵਾ ਸਵਾ ਲੱਖ ਰੁਪਏ ਦਾ ਕਰਜ਼ਾ ਜਿਹਦਾ 1250 ਰੁਪਏ ਪਰ ਬੰਦਾ ਵਿਆਜ ਦਿੰਦਾ ਉਹਦੇ ਉੱਤੇ ਚੀਜ਼ਾਂ ਮਹਿੰਗੀਆਂ ਕਰਕੇ ਆ ਜਿਹੜੇ ਤੁਹਾਨੂੰ ਮੈਂ ਟੈਕਸ ਗਿਣਾਏ ਨੇ ਇਹ ਸਾਰਾ ਕੁਝ ਪੰਜਾਬ ਦੇ ਹਾਲਾਤ ਬਣੇ ਨੇ ਇਹਨੂੰ ਕਰਜ਼ੇ ਨੂੰ ਮਾਫ ਕਰੋ ਇਹਨੂੰ ਐਲਾਨ ਕਰੋ 23 24 ਤਰੀਕ ਨੂੰ ਬੀ ਮੈਂ ਆ ਰਿਹਾ ਪੰਜਾਬ ਦਾ ਕਰਜ਼ਾ ਜਿਹੜਾ ਮੈਂ ਮਾਫ ਕਰੂੰਗਾ ਬਾਹਰਲੇ ਸਟੇਟਾਂ ਦੇ ਵਿੱਚ ਤੁਹਾਨੂੰ ਅਤਵਾਰ ਨਾਲ ਲੜਾਈ ਲੜਨ ਲਈ ਤੁਸੀਂ ਪੈਸੇ ਦਿੰਦੇ ਫਿਰਦੇ ਹੋ ਸ਼੍ਰੀਲੰਕਾ ਨੂੰ ਤੁਸੀਂ ਹਜ਼ਾਰਾਂ ਕਰੋੜ ਰੁਪਈਆ ਦਿੱਤਾ ਤੇ ਜੇ ਪੰਜਾਬ ਨੇ ਮਾੜੇ ਦੌਰ ਦੇ ਦੌਰਾਨ ਲੜਾਈ ਲੜੀ ਆ ਤੇ ਉਹਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਰਿਹਾ ਦੂਜਾ ਬਾਰਡਰ ਆ ਸਾਡਾ ਬਾਰਡਰ ਖੋਲ ਦਿਓ ਸਾਨੂੰ ਕਿਸੇ ੜਦੀ ਲੋੜ ਨਹੀਂ ਸਾਨੂੰ ਤੁਹਾਡੀ ਕਿਸੇ ਸਹੂਲਤ ਦੀ ਲੋੜ ਨਹੀਂ ਦੁਨੀਆ ਭਰ ਦੀਆਂ ਕੰਪਨੀਆਂ ਇੱਥੇ ਆ ਜਾਣੀਆਂ ਜੇ ਤੁਹਾਡੀ ਨੀਤ ਹੈ ਪੰਜਾਬ ਲਈ ਕੁਝ ਕਰਨ ਦੀ ਇੰਡਸਟਰੀ ਦੇ ਉੱਤੇ ਪੈਕੇਜ ਦਿਓ ਜੰਮੂ ਕਸ਼ਮੀਰ ਦੀ ਤਰ੍ਹਾਂ ਸਰਕਾਰ ਤੁਹਾਡੀ ਬਣ ਜਾਣੀ ਆ ਇਹ ਸਾਰੀ ਦੁਨੀਆ ਕਹਿੰ ਕਿਸੇ ਤਰੀਕੇ ਵੀ ਘੱਟ ਸੀਟਾਂ ਨਾ ਬਣੇ 400 ਨਾ ਬਣੇ 40ਆਂ ਨਾ ਬਣੇ ਸਰਕਾਰ ਤੁਹਾਡੀ ਬਣ ਜਾਣੀ ਆ ਪਰ ਪੰਜਾਬ ਦੇ ਪ੍ਰਤੀ ਨੀਤ ਤੇ ਸਾਫ਼ ਰੱਖੋ ਹੁਣੇ ਪੰਜਾਬ ਦੇ ਲਈ ਕੁਛ ਨਾ ਕੁਝ ਐਲਾਨ ਕਰਜੋ ਪੰਜਾਬ ਨੂੰ ਬਚਾਉਣ ਲਈ ਸਭ ਤੋਂ ਵੱਡੀ ਜਿਹੜੀ ਲੋੜ ਐ ਇਹਦੇ ਲਈ ਇਹਦੇ ਲਈ ਪੈਕੇਜ ਚਾਹੀਦੇ ਨੇ ਨਹੀਂ ਤੇ ਪੰਜਾਬ ਨਹੀਂ ਬਚਣਾ ਔਰ ਮੈਂ ਤੁਹਾਨੂੰ ਕਹਿਣਾ ਕਿ ਇਹਦੇ ਲਈ ਨਰੋਲ ਜ਼ਿੰਮੇਵਾਰ ਤੁਸੀਂ ਹੋਗੇ ਛੋਟੀ ਜੀ ਸਟੇਟ ਆ ਤੁਹਾਨੂੰ ਫਰਕ ਤੇ ਕੋਈ ਵੀ ਨਹੀਂ ਪੈਣਾ ਇਹ ਤਬਾਹ ਹੋ ਜੇ ਖਤਮ ਹੋ ਜੇ ਇਹ ਇੱਥੇ ਕੁਝ ਬਚਿਆ ਹੀ ਨਾ ਆਹ ਹਾਲਾਤ ਪੰਜਾਬ ਦੇ ਬਣੇ ਨੇ ਅਸੀਂ ਤੁਹਾਡੇ ਨਾਲ ਨਾ ਬੜੀ ਨਿਗਾਹ ਲਾ ਕੇ ਆਸ ਲਾ ਕੇ ਮੈਂ ਅਖੀਰ ਚ ਸਮਾਪਤੀ ਕਰਨ ਲੱਗਾ ਇਹ ਦੋ ਲੈਣਾ ਤੁਹਾਨੂੰ ਕਹਿ ਕੇ ਕਿ ਅਸੀਂ ਬੜੀ ਤਾਂਗ ਦੇ ਨਾਲ ਬੈਠੇ ਆਂ ਵੀ ਮੋਦੀ ਸਾਹਿਬ ਆ ਰਹੇ ਆ ਤੇ ਪੰਜਾਬ ਦੀ ਕੁਛ ਨਾ ਕੁਛ ਕਰਨਗੇ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਕਿਸੇ ਭੁੱਖੇ ਸੇ ਮਤ ਪੁੱਛੋ ਕਿਸੇ ਭੁੱਖੇ ਸੇ ਮਤ ਪੁੱਛੋ ਮੁਹੱਬਤ ਕਿਸ ਕੋ ਕਹਤੇ ਹਨ ਤੂੰ ਆਂਚਲ ਵਿਛਾਓਗੇ ਉਹ ਦਸਤਰਖਾਨ ਸਮਝੇਗਾ ਵੀ ਤੁਸੀਂ ਆਂਚਲ ਵਿਛਾਓਗੇ ਭਾਵੇਂ ਆਪਣੀ ਪੂਜਾ ਕਰ ਲਈ ਪਾਠ ਕਰ ਲਈ ਅਸੀਂ ਸਮਝਣਾ ਵੀ ਸਾਡੇ ਵਾਸਤੇ ਤੁਸੀਂ ਰੋਟੀ ਲਾ ਦਿੱਤੀ ਆ ਆ ਪੰਜਾਬ ਦੇ ਹਾਲਾਤ ਨੇ ਔਰ ਆਸ ਕਰਦਾ ਮੈਂ ਤੁਹਾਡੀ ਸਾਰੀ ਬੀਜੇਪੀ ਤੋਂ ਆ ਸਾਡੇ ਸ਼ਹਿਰ ਨੂੰ ਤੇ ਵੈਸੇ ਮਾਰ ਮਾਰੀ ਐ ਜੇ ਜੇਤਲੀ ਸਾਹਿਬ ਵਰਗੇ ਗੁੱਸਾ ਕੱਢਦੇ ਹੋ ਦਿੱਤਾ ਕੁਝ ਨਹੀਂ ਪੰਜਾਬ ਨੂੰ ਬਹਾਨਾ ਜੇ ਪੂਰੀ ਸਾਹਿਬ ਵਰਗੇ ਤੇ ਦਿੱਤਾ ਕੁਝ ਨਹੀਂ ਵੀ ਪੰਜਾਬ ਨੂੰ ਬਹਾਨਾ ਹਰ ਤੁਹਾਡਾ ਤੀਜਾ ਕੈਂਡੀਡੇਟ ਵੀ ਜਾਣਾ ਜਦੋਂ ਤੱਕ ਤੁਸੀਂ ਕੁਝ ਦੇਣਾ ਨਹੀਂ ਅਸੀਂ ਰਹੋਦੇ ਹੀ ਰਹਿਣਾ ਵਾ ਇਹਨਾਂ ਨੂੰ ਪਰ ਇਹ ਨਹੀਂ ਗੱਲ ਤੁਸੀਂ ਅਮਰਸਰ ਨੂੰ ਤੇ ਕੁਝ ਨਹੀਂ ਦਿੱਤਾ ਮੰਨ ਲਿਆ ਇਹਨਾਂ ਤਿੰਨਾਂ ਨੇ ਮਤਲਬ ਗੁੱਸਾ ਕੱਢਿਆ ਬਾਕੀ ਪੰਜਾਬ ਨੂੰ ਕੀ ਦਿੱਤਾ ਬਾਕੀ ਵੀ ਸਾਡੇ ਇੰਨੇ ਜਿਹਾ